ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਮੈਂ ਨੈਂਸੀ ਮਰਿੰਦਰ ਦੀ ਪਤਨੀ ਇੱਥੇ ਟੁੱਟੇ ਦਿਲ ਨਾਲ ਖੜੀ ਹਾਂ ਬਹੁਤ ਮੁਸ਼ਕਿਲ ਹੈ ਇਸ ਬਤ ਬੋਲਣਾ ਪਰ ਬੋਲਣਾ ਪੈਣਾ ਹੈ ਮੈਨੂੰ ਪਤਾ ਹੈ ਸਾਡੀ ਫੈਮਿਲੀ ਕੋਈ ਕਿਸੇ ਵੀ ਤਰੀਕੇ ਨਾਲ ਕਿਤੇ ਕ੍ਰਿਮੀਨਲ ਬੈਕਗ੍ਰਾਉਂਡ ਛੱਡੋ ਕੁਛ ਵੀ ਅਸੀਂ ਆਮ ਇਨਸਾਨ ਹਾਂ ਜੋ ਵੀ ਰੋਜ਼ੀ ਰੋਟੀ ਪੜਾ ਕੇ ਕਮਾਉਂਦੇ ਸੀ ਦੋਨੋਂ ਅਸੀਂ ਹਸਬੰਡ ਵਾਈਫ ਹਾਂ ਟੀਚਰ ਸੀਗੇ ਦੋਨੋਂ ਮੈਂ ਕਰੰਟਲੀ ਮਤਲਬ ਜੌਬ ਨਹੀਂ ਕਰ ਰਹੀ ਸੀ ਪਿਛਲੇ ਸਾਲ ਛੱਡ ਕੇ ਸੀ ਚੋਟ ਲੱਗ ਗਈ ਸੀ ਮੇਰੇ ਹਸਬੰਡ ਆ ਮਤਲਬ ਕਾਫੀ ਸਾਲਾਂ ਤੋਂ ਪੜਾ ਰਹੇ ਸੀਗੇ 13 ਸਾਲ ਤੋਂ ਪੜਾ ਰਹੇ ਸੀ ਪਹਿਲਾਂ ਬਾਬਾ ਫਰੀਦ ਕਾਲ ਸਕੂਲ ਚ ਵੀ ਪੜਾ ਕੇ ਆਏ ਕਾਲਜ ਪੜਾ ਕੇ ਆਏ ਆ ਇੰਗਲਿਸ਼ ਦੇ ਮਾਹਿਰ ਸੀ ਉਹ ਐਵੇਂ ਇੰਗਲਿਸ਼ ਕੀਤੀ ਰਹੀ ਸੀ ਕੋਈ ਮੈਂ ਦੁਬਾਰਾ ਕਹਿਣਾ ਚਾਹੁੰਗੀ ਆਮ ਇਨਸਾਨ ਸੀ ਕਿਸੇ ਵੀ ਕਿਸੇ ਕੋਈ ਗਿਲਾ ਨਹੀਂ ਕਿਸੇ ਨਾਲ ਕੋਈ ਸ਼ਿਕਵਾ ਨਹੀਂ ਉੱਚੀ ਆਵਾਜ਼ ਚ ਗੱਲ ਨਹੀਂ ਕਰਨੀ ਉਹਨਾਂ ਨੇ ਅਗਰ ਕੋਈ ਲੜ ਰਿਹਾ ਤਾਂ ਚੁੱਪ ਹੋ ਜਾਂਦੇ ਸੀ ਸ਼ਾਂਤ ਇਨਸਾਨ ਸੀ ਬਹੁਤ ਉਹ ਮੇਟੋ ਦੇ ਸ਼ੁੱਕਰਵਾਰ 23 ਮਈ 2025 ਘਰੋਂ ਜਿਵੇਂ ਰੋਜ਼ ਜਾਂਦੇ ਸੀ ਅੱਜ ਡਿਊਟੀ ਹੀ ਗਏ ਸੀ ਜਿਵੇਂ ਮੈਂ ਅੱਗੇ ਫੋਨ ਕਰਦੀ ਸੀ ਉਵੇਂ ਹੀ ਫੋਨ ਕੀਤਾ ਸੀਗਾ 5:30 ਕੀ ਤੁਸੀਂ ਕਿੱਥੇ ਰਹਿ ਕੇ ਆ ਰਹੇ ਹੋ ਬਸ ਉਹਨਾਂ ਨੇ ਇਹ ਕਹਿ ਆ ਕਿ ਲਾਸਟ ਜੋ ਲਾਈਨ ਤੂੰ ਚਾਹ ਬਣਾ ਲੈਣ ਸੀ ਮੈਂ ਆ ਗਿਆ ਤੇ ਉਤੋਂ ਬਾਅਦ ਅੱਜ ਤੱਕ ਮੈਂ ਡੀਕ ਨਹੀਂ ਆਉਣਾ ਸਾਰੀ ਉਹ ਮੈਂ ਡੀਕ ਕੋ ਦੁੱਖ ਦੀ ਗੱਲ ਇਹ ਹੈ ਕਿ ਕਸੂਰ ਕਿਸੇ ਉਹਨਾਂ ਦਾ ਰਾਮ ਉਹਨਾਂ ਦਾ ਡਿਊਟੀ ਤੇ ਗਏ ਸੀ ਸੀਏ ਸਟਾਫ ਨਾਲ ਕੋਈ ਸਾਡਾ ਲੈਂਦਾ ਨਹੀਂ ਕੋਈ ਸਾਡੀ ਇਨਵੋਲਵਮੈਂਟ ਨਹੀਂ ਕੋਈ ਸਾਡੀ ਐਸੋਸੀਏਸ਼ਨ ਨਹੀਂ ਕੁਝ ਨਹੀਂ ਸੀ ਸਾਡਾ ਉੱਥੋਂ ਚੱਕਿਆ ਉਹਨਾਂ ਨੇ ਸਾਡੇ ਬੰਸ ਦੀ ਗੱਲ ਹੋਈ ਸੀ ਜਿਵੇਂ ਆਮ ਗੱਲ ਕਰਦੇ ਸੀ ਰੁਟੀਨਸ ਉਵੇਂ ਗੱਲ ਕੀਤੀ ਉਹਨਾਂ ਨੇ ਕੋਈ ਮਤਲਬ ਜਿਵੇਂ ਉਹਨਾਂ ਨੂੰ ਵੀ ਪਤਾ ਨਹੀਂ ਸੀ ਕਿ ਹੋਣ ਵਾਲਾ ਜੇ ਕੁਝ ਖਤਰਾ ਹੁੰਦਾ ਜਾਂ ਕੁਝ ਹੁੰਦਾ ਜ਼ਰੂਰ ਦੱਸ ਦੇ ਮੈਨੂੰ ਕਿਉਂਕਿ ਹਰ ਗੱਲ ਸ਼ੇਅਰ ਕਰਦੀ ਸੀ ਮੈਂ ਚਾਹੇ ਮਾਈਨਰ ਗੱਲ ਹੈ ਚਾਹੇ ਮੇਜਰ ਗੱਲ ਹੈ ਹਰ ਚੀਜ਼ ਗੱਲ ਕਰਦੀ ਸੀ ਜੋ ਵੀ ਹੋਇਆ ਉਸ 2 ਘੰਟੇ ਦੇ ਵਿੱਚ ਹੀ ਹੋਇਆ 5:30 ਤੋਂ 7:30 ਸ਼ਰਮ ਦੀ ਗੱਲ ਇਹ ਹੈ ਕਿ ਕਿਸੇ ਗੁੰਡੇ ਨੇ ਨਹੀਂ ਮਾਰਿਆ ਉਹਨਾਂ ਨੂੰ ਇਹ ਪੁਲਿਸ ਨੇ ਮਾਰਿਆ ਜੋ ਆਪਦੇ ਆਪ ਨੂੰ ਰક્ષਕ ਕਹਿੰਦੀ ਹੈ ਕਾਤਿਲੀ ਪੁਲਿਸ ਹੈ ਜਿਨੂੰ ਅਸੀਂ ਕਹਿੰਨੇ ਕਿ ਅਸੀਂ ਟਰਸਟ ਕਰਦੇ ਹਾਂ ਤੁਹਾਡੇ ਤੇ ਆਮ ਆਦਮੀ ਪਾਰਟੀ ਮੈਂ ਕਿਸੇ ਪਾਰਟੀ ਦੇ ਨਾਲ ਤੁਸੀਂ ਮੈਨੂੰ ਕਦੇ ਮੈਂ ਕਦੇ ਕਿਸੇ ਨੂੰ ਸਪੋਰਟ ਨਹੀਂ ਕੀਤਾ ਕਦੇ ਕਿਸੇ ਦੇ ਅਗੇਂਸਟ ਨਹੀਂ ਗਈ ਬਟ ਮੈਨੂੰ ਇੱਥੇ ਖੜਨਾ ਪੈ ਰਿਹਾ ਤੁਹਾਡੀ ਕਰਤੂਤਾਂ ਦੇ ਕਾਰਨ ਤੁਸੀਂ ਇਹ ਜੇ ਕੰਮ ਨਾ ਕਰੋ ਕਿ ਸਾਨੂੰ ਬੋਲਣਾ ਪਵੇ ਆਮ ਆਦਮੀ ਕੀ ਕਰੇ ਸਾਨੂੰ ਕਿਉਂ ਮਜਬੂਰ ਕੀਤਾ ਬੋਲਣ ਲਈ ਤੁਸੀਂ ਕਹਿੰਦੇ ਬੋਲੋ ਨਾ ਸੀ ਕਿਉਂ ਨਾ ਬੋਲੀਏ ਤੁਸੀਂ ਮਾਰਾ ਕਰੋ ਥੱਪੜ ਮਾਰੋ ਜੀ ਰੋਈਏ ਵੀ ਨਾ ਕਿਉਂ ਜੀ ਆਹ ਤੁਹਾਡਾ ਇਨਸਾਫ ਹੈ ਮਾਰਤਾ ਉਸ ਵੰਦ ਐਕਸੀਡੈਂਟ ਦਾ ਤੁਸੀਂ ਰੂਪ ਦੇ ਰਹੇ ਹੋ ਉਹਨੂੰ ਅਸੀਂ ਬੇਵਕੂਫ ਆ ਸਾਨੂੰ ਸਮਝ ਨਹੀਂ ਆਉਂਦੀ ਮਰਡਰ ਕੀ ਹੈ ਐਕਸੀਡੈਂਟ ਕੀ ਹੈ ਤੇ 15 ਸਾਲ ਦਾ ਬੱਚਾ ਵੀ ਦੇਖ ਕੇ ਦੱਸ ਦੂਗਾ ਕਾਰਨ ਨੂੰ ਐਕਸੀਡੈਂਟ ਨਹੀਂ ਸੀ ਉਹ ਫੁੱਲ ਮਰਡਰ ਪਿੱਛੇ ਪਲਾਨਡ ਮਰਡਰ ਸਿਗਾਪੋਰੀਸ ਪੁਲਿਸ ਨੇ ਬਹੁਤ ਸ਼ਰਮਨਾਕ ਹਰਕਤ ਕੀਤੀ ਹੈ ਪੁਲਿਸ ਨੇ ਸੀਆਈ ਸਟਾਫ ਵੱਲੋਂ ਅਸੀਂ ਅਹੀਂ ਮੰਗ ਕਰਦੇ ਆਂ ਕਿ ਜਿਨੇ ਜੋ ਵੀ ਲੋਕ ਇਨਵੋਲਡ ਹੈ ਇਹਦੇ ਵਿੱਚ ਜਿੰਨੇ ਵੀ ਲੋਕ ਅਸੋਸੀਏਟਡ ਨੇ ਸਭ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਇਨਚਾਰਜ ਨੇ ਕਰਨਦੀਪ ਸਿੰਘ ਜਿਹੜੇ ਕਹਿੰਦੇ ਕਿ ਆਈ ਵਾਸ ਨੋਟ देयर ਐਟ ਦਟ ਟਾਈਮ ਉਹਨਾਂ ਨੇ ਇਹ ਬੋਲਿਆ ਕਿ ਮੈਂ ਸਗਾ ਹੀ ਨਹੀਂ ਉੱਥੇ ਅਵੇਲੇਬਲ ਹੀ ਨਹੀਂ ਸੀ ਬਟ ਇਦਾਂ ਨਹੀਂ ਹੁੰਦਾ ਅਸੀਂ ਵੀ ਨੌਕਰੀ ਵਾਲੇ ਬੰਦੇ ਆ ਸਮਝਦੇ ਆ ਐਚਓਡੀ ਦੇ ਬਿਨਾ ਕੁਝ ਨਹੀਂ ਹੁੰਦਾ ਜੂਨੀਅਰ ਸਟਾਫ ਕੁਝ ਨਹੀਂ ਕਰ ਸਕਦਾ ਬਿਨਾ ਇਨਸਟਰਕਸ਼ਨਸ ਦੇ ਤੁਹਾਡੀ ਸਭ ਕੁਝ ਪਲਾਨਿੰਗ ਸੀ ਇਹ ਪਹਿਲਾਂ ਹੀ ਚੱਕਣਾ ਮਾਰਨਾ ਜੋ ਵੀ ਤੁਸੀਂ ਕੀਤਾ ਅਸੀਂ ਉਸ ਚੀਜ਼ ਦੀ ਨਿੰਦਾ ਕਰਦੇ ਆ ਬੁਰੇ ਸ਼ਬਦਾਂ ਚ ਨਿੰਦਾ ਕਰਦੇ ਆ ਤੁਹਾਨੂੰ ਕੋਈ ਹੱਕ ਨਹੀਂ ਬਣਦਾ ਕਿਸੇ ਦੀ ਜਾਨ ਲੈਣ ਦਾ ਜੇ ਕਸੂਰ ਸੀ ਸਾਨੂੰ ਦੱਸਦੇ ਤੁਸੀਂ ਸਜ਼ਾ ਦੇ ਦਿੰਦੇ ਕੋਈ ਹੋਰ ਤਰੀਕਾ ਹੁੰਦਾ ਹੈ ਇੱਕ ਲਾਅ ਹੁੰਦਾ ਤੁਸੀਂ ਤਾਂ ਪੜ੍ਹੇ ਲਿਖੇ ਲੋਕੋਂ ਪੁਲਿਸ ਵਾਲੋਂ ਪਾਰਟੀ ਵਾਲੋਂ ਹਰ ਚੀਜ਼ ਨੂੰ ਲਾਅ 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 ਕਰਦੇ ਹੋਗੇ ਆਹ ਸਿਸਟਮ ਹੁੰਦਾ ਆਹ ਸਿਸਟਮ ਹੁੰਦਾ ਡਰੱਗਸ ਅਗੇਂਸਟ ਆਹ ਸਿਸਟਮ ਹੈ ਕੀ ਸਿਸਟਮ ਹੈ ਤੁਹਾਡਾ ਤੁਹਾਨੂੰ ਸਿਸਟਮ ਦੀ ਸਪੈਲਿੰਗ ਨਹੀਂ ਆਉਂਦੀ ਇਥੋਂ ਤਾਂ ਆਈ ਲੱਗਦਾ ਬੇਗੁਨਾਹਾਂ ਇਨਸਾਨ ਨੂੰ ਤੁਸੀਂ ਮਾਰ ਰਹੇ ਹੋ ਜੋ ਇੱਕ ਟੀਚਰ ਹੈ ਜੋ ਕਿੰਨੇ ਬੱਚਿਆਂ ਦਾ ਰੋਲ ਮਾਡਲ ਹੈ ਸਟੂਡੈਂਟਸ ਬਰੇ ਰੋ ਰਹੇ ਨੇ। ਇਹਨੇ ਦੂਰ ਦੂਰੋਂ ਫੋਨ ਆ ਰਿਹਾ ਕੋਈ ਅਮਰੀਕਾ ਤੋਂ ਫੋਨ ਕਰ ਰਿਹਾ ਕੋਈ ਕੈਨੇਡਾ ਤੋਂ ਆਸਟ੍ਰੇਲੀਆ ਤੋਂ। ਪੁੱਛਦੇ ਮੈਮ ਕੀ ਹੋ ਗਿਆ? ਦੱਸੋ ਤੁਸੀਂ ਕੀ ਹੋ ਗਿਆ? ਹਫਤਾ ਹੋ ਗਿਆ ਇਹਨਾਂ ਨੂੰ ਗਏ ਨੂੰ। ਕੋਈ ਜਾਂਚ ਨਹੀਂ ਕੋਈ ਇਨਕੁਆਰੀ ਨਹੀਂ ਕੋਈ ਕਰੇ ਤੱਕ ਆਉਂਦੋ ਜਰੂਰੀ ਨਹੀਂ ਸਮਝਿਆ। ਕਿ ਅਸੀਂ ਆਪਣੀ ਕੋਈ ਰੀਜ਼ਨ ਨਹੀਂ ਹੈ ਰੀਜ਼ਨ ਤਾਂ ਹੈ ਹੀ ਨਹੀਂ ਕੋਈ ਤੁਹਾਡੇ ਕੋਲ ਹੈ ਕੁਝ ਥੋੜੇ ਕੋਲੇ ਹੈ ਹੀ ਨਹੀਂ ਕੁਝ ਬੋਲਣ ਨੂੰ ਬਸ ਅਸੀਂ ਅਹੀ ਮੰਗ ਕਰਦੇ ਆ ਕਿ ਜਿੰਨੇ ਵੀ ਕਸੂਰਵਾਰ ਲੋਗ ਹੈ ਜੋ ਵੀ ਸੀਏ ਸਟਾਫ ਤੋਂ ਇਨਕਲੂਡਿੰਗ ਹੈਡ ਸਾਰਿਆਂ ਨੂੰ ਅਰੈਸਟ ਕਰਨਾ ਕਰਨਾ ਚਾਹੀਦਾ ਹੈ ਆਈ ਨਾਟ ਡਿਮਾਂਡ ਓਨਲੀ ਸਸਪੈਂਸ਼ਨ ਬਟ ਫੁਲੀ ਟਰਮੀਨੇਸ਼ਨ ਬਕਾਇਦਾ ਸਜ਼ਾ ਮਿਲਣੀ ਚਾਹੀਦੀ ਐ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਐ ਕਿਉਂਕਿ ਅਗਰ ਅਜਨਾਰ ਹੋ ਗਿਆ ਕਿਆ ਗਿਆ ਇਹਨਾਂ ਨੂੰ ਕੱਲ ਪਤਾ ਨਹੀਂ ਕਿੰਨੇ ਲੋਕ ਹੋਰ ਮਾਰਨਗੇ ਇਸ ਚੀਜ਼ ਤੇ ਰੁਕਾਵਟ ਲਗਣੀ ਬਹੁਤ ਜ਼ਰੂਰੀ ਐ ਸੱਚ ਕਹਿ ਰਿਹਾ ਤੁਸੀਂ ਸਾਰੇ ਉਹਨਾਂ ਦੇ ਮੁਖ ਖੂਨ ਲੱਗ ਚੁੱਕਾ ਐ ਜੇ ਉਹਨਾਂ ਨੂੰ ਅੱਜ ਨਾ ਰੋਕਿਆ ਗਿਆ ਪਤਾ ਨਹੀਂ ਕਿੰਨੇ ਹੋਰ ਕਿੰਨੇ ਹੋਰ ਨੈਂਸੀ ਵਿਧਵਾ ਹੋਣਗੇ ਆ ਕਿੰਨੇ ਕਨਵ ਮੇਰੇ ਬੱਚੇ ਵਰਗੇ ਉਹਨਾਂ ਦੇ ਤੇ ਸਿਰ ਤੋਂ ਵਾਪਸ ਆਇਆ ਜਾਊਗਾ ਬਹੁਤ ਮਾੜੀ ਗੱਲ ਹੈ ਮੈਂ ਸਿਰਫ ਇਹ ਅਰਦਾਸ ਕਰਦੀ ਆਂ ਕਿ ਸਾਨੂੰ ਜਲਦ ਤੋਂ ਜਲ ਇਨਸਾਫ ਦਿੱਤਾ ਜਾਵੇ ਜਲਦ ਤੋਂ ਜਲ ਜਲਦੀ ਅਰੈਸਟ ਹੋ ਸਕਣ ਇਹਨਾਂ ਨੂੰ ਕੀਤਾ ਜਾਵੇ ਇਹਨਾਂ ਨੂੰ ਜਲਦ ਤੋਂ ਜਲ ਇਹਨਾਂ ਨੂੰ ਸਾਨੂੰ ਜਲਦ ਤੋਂ ਜਲਦ ਇਨਸਾਫ ਦਿੱਤਾ ਜਾਵੇ ਅਰੈਸਟ ਕਰਨ 'ਚ ਇੰਨੀ ਦੇਰ ਲੱਗ ਰਹੀ ਹੈ ਇਹਨਾਂ ਨੂੰ ਕੋਈ ਛੋਟਾ ਮੋਟਾ ਕਸੂਰ ਨਹੀਂ ਸੀ ਕੋਈ ਚੋਰੀ ਡਕੈਤੀ ਨਹੀਂ ਸੀ ਇਲੈਕਟ੍ਰਿਕ ਸ਼ੌਕ ਨਾਲ ਮਰ ਰਿਹਾ ਕੀਤਾ ਤੁਸੀਂ ਜੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਨਾ ਇਹਨਾਂ ਨੂੰ ਮੇਰੇ ਸਾਹਮਣੇ ਲੈ ਆਓ ਮੇਰੇ ਸਾਹਮਣੇ ਇਹਨਾਂ ਨੂੰ ਲੈ ਕੇ ਆਓ ਮੈਂ ਕਰੰਟ ਦਵਾਂਗੀ ਇਹਨਾਂ ਨੂੰ ਤਜੀਏ ਉਸ ਦਰਦ ਨੂੰ ਸਮਝਣ ਜੋ ਜਿਸ ਤੋਂ ਮੈਂ ਜਾ ਰਹੀ ਹਾਂ ਮੇਰਾ ਪਰਿਵਾਰ ਜਾ ਰਿਹਾ ਹੈ ਸਾਰਾ ਮੇਰੇ ਭੈਣ ਭਰਾ ਜਾ ਰਹੇ ਆ ਸਭ ਇਹਨਾਂ ਨੂੰ ਪਤਾ ਲੱਗੇ ਉਹ ਕਰੰਟ ਕਿਵੇਂ ਹੁੰਦਾ ਹੈ ਦਰਦ ਕੀ ਹੁੰਦਾ ਮੈਂ ਦੱਸੂਗੀ ਇਹਨਾਂ ਬਸ ਐਕਲਾਸ ਮੈਂ ਆਹੀ ਕਹਿਣਾ ਚਾਹੂੰਗੀ ਕਿ ਇਨਸਾਫ ਲਈ ਆਪਾਂ ਖੜੇ ਹੋਏ ਆ ਥੈਂਕ ਯੂ ਤੁਹਾਡੇ ਸਾਰਿਆਂ ਦਾ ਤੁਸੀਂ ਸਾਡੇ ਨਾਲ ਖੜੇ ਹੋਏ ਹੋ ਥੈਂਕ ਯੂ ਸੋ ਮੱਚ ਹੁਣ ਆਪਾਂ ਇਹ ਲੜਾਈ ਮਿਲ ਕੇ ਲੜਨੀ ਹੈ justice for Narendra Deep Singh.